ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਨਿੰਬੂ ਤੇ ਹਰੀਆਂ ਮਿਰਚਾਂ ਦਾ ਅਚਾਰ। ਤੇ ਇੱਥੇ ਮੈਂ ਨਿੰਬੂ ਲੈ ਲਏ ਸੀ ਤੇ ਹਰੀਆਂ ਮਿਰਚਾਂ ਲਈਆਂ ਸੀ ਤੇ ਇਹਨਾਂ ਨੂੰ ਮੈਂ ਧੋ ਕੇ ਸੁਕਾ ਲਿਆ ਸੀ। ਤੇ ਆਪਾਂ ਅਚਾਰ ਪਾਵਾਂਗੇ ਆਪ ਨਿੰਬੂ ਦਾ, ਜਿੰਨਾ ਵੀ ਤੁਸੀਂ ਵੱਧ ਘੱਟ ਕਰਨਾ ਹੋਵੇ ਓਨਾ ਤੁਸੀਂ ਆਪਣਾ ਅਚਾਰ ਲੈ ਸਕਦੇ ਨਿੰਬੂ ਮਿਰਚਾਂ ਦਾ। ਤੇ ਮੈਂ ਇੱਥੇ ਥੋੜ੍ਹੀਆਂ ਜਿਹੀਆਂ ਮਿਰਚਾਂ ਲਈਆਂ ਸੀ, ਥੋੜ੍ਹੇ ਨਿੰਬੂ ਲਏ ਸੀ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ ਮਿਰਚਾਂ ਨੂੰ। ਮਿਰਚਾਂ ਮੈਂ ਕੱਟਾਂਗੀ ਲੰਮੇ, ਇਸ ਤਰ੍ਹਾਂ ਦੇ ਲੰਮੇ ਸਾਈਜ਼ ਦੀਆਂ ਮਿਰਚਾਂ ਦੇ ਵਿੱਚ ਕੱਟ ਲਾ ਦੇਵਾਂਗੀ। ਤੇ ਨਿੰਬੂ ਦਾ ਅਚਾਰ ਜਿਹੜਾ ਰੋਟੀ ਦੇ ਨਾਲ ਬਹੁਤ ਜ਼ਿਆਦਾ ਟੇਸਟ ਲੱਗਦਾ ਆ ਤੇ ਇਹਦੇ ਨਾਲ ਹਾਜ਼ਮਾ ਵੀ ਬਹੁਤ ਵਧੀਆ ਰਹਿੰਦਾ ਆ ਨਿੰਬੂ ਖਾਣ ਨਾਲ, ਅਚਾਰ ਨਿੰਬੂ ਵਾਲਾ। ਤੇ ਇੱਥੇ ਮੈਂ ਸਾਰੀਆਂ ਮਿਰਚਾਂ ਨੂੰ ਕੱਟ ਲਵਾਂਗੀ ਤੇ ਮਿਰਚਾਂ ਦੀਆਂ ਡੰਡੀਆਂ ਆਪਾਂ ਇਸ ਤਰ੍ਹਾਂ ਹੀ ਰਹਿਣ ਦੇਵਾਂਗੇ। ਤੇ ਜਦੋਂ ਵੀ ਆਪਾਂ ਮਿਰਚਾਂ ਧੋਣੀਆਂ, ਡੰਡੀਆਂ ਨਾਲ ਹੀ ਆਪਾਂ ਡੰਡੀਆਂ ਵਾਲੀਆਂ ਮਿਰਚਾਂ ਨੂੰ ਲੈ ਕੇ ਧੋਵਾਂਗੇ, ਬਿਨਾਂ ਡੰਡੀ ਤੋਂ ਆਪਾਂ ਮਿਰਚ ਨਹੀਂ ਲਵਾਂਗੇ ਕਿਉਂਕਿ ਉਹਦੇ ਅੰਦਰ ਪਾਣੀ ਭਰ ਜਾਂਦਾ ਆ। ਮਿਰਚਾਂ ਨੂੰ ਆਪਾਂ ਕੱਟ ਲਿਆ ਸੀ ਤੇ ਨਿੰਬੂ ਵੀ ਕੱਟ ਕੇ ਤੇ ਰੱਖ ਲਵਾਂਗੇ। ਨਿੰਬੂਆਂ ਦੇ ਮੈਂ ਇੱਕ ਨਿੰਬੂ ਦੇ 4 ਪੀਸ ਕਰ ਲਵਾਂਗੀ। ਤੇ ਨਿੰਬੂਆਂ ਦੇ ਵਿੱਚ ਜਿਹੜੇ ਬੀਜ ਆ ਉਹਨਾਂ ਨੂੰ ਆਪਾਂ ਕੱਢ ਦੇਵਾਂਗੇ ਬੀਜਾਂ ਨੂੰ। ਤੁਸੀਂ ਇਹ ਤੋਂ ਵੀ ਘੱਟ ਪੀਸ ਕਰਨੇ ਹੋਣ ਤੇ ਉਹ ਵੀ ਆਪਾਂ ਛੋਟੇ ਪੀਸ, ਇਸ ਤਰ੍ਹਾਂ ਛੋਟੇ ਪੀਸ ਕਰ ਲਵਾਂਗੇ ਆਪਾਂ, ਕਿਉਂਕਿ ਕਈ ਛੋਟੇ ਪੀਸ ਘਰ ਵਿੱਚ ਪਸੰਦ ਕਰਦੇ ਅਚਾਰ ਖਾਣਾ। ਛੋਟੇ ਪੀਸ ਵੀ ਆਪਾਂ ਇਹਨਾਂ ਨੂੰ ਵਿੱਚ ਵਿੱਚ ਕੋਈ ਛੋਟੇ ਪੀਸ ਕਰ ਲਵਾਂਗੇ। ਤੇ ਮੈਂ ਨਾਲੋਂ ਨਾਲ ਇਹਨਾਂ ਦੇ ਬੀਜ ਵੀ ਕੱਢੀ ਜਾਵਾਂਗੀ। ਨਿੰਬੂ ਨੂੰ ਮੈਂ ਕੱਟ ਲਿਆ ਸੀ ਲੰਬੇ ਸਲਾਈਜ਼ਾਂ ਵਿੱਚ ਤੇ ਇੱਥੇ ਮੈਂ ਛੋਟੇ ਛੋਟੇ ਪੀਸ ਕੱਚੇ ਹੀ ਕੱਟੇ ਸੀ ਵੀ ਜਿਹੜੇ ਬੱਚਿਆਂ ਨੇ ਖਾਣੇ ਹੋਣ, ਬੱਚਿਆਂ ਵਾਸਤੇ ਛੋਟੇ ਪੀਸ। ਤੇ ਹੁਣ ਮੈਂ ਇਹ ਮਿਰਚਾਂ ਦੇ ਵਿੱਚ ਹੀ ਪਾ ਦੇਵਾਂਗੀ ਇਹ ਵੀ ਨਿੰਬੂ ਵੀ। ਗੈਸ ਉੱਪਰ ਆਪਾਂ ਸਰੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਮੈਂ ਪਹਿਲੇ ਰੱਖਤਾ ਸੀ ਵੀ ਠੰਡਾ ਹੋ ਜਾਏਗਾ ਤੇਲ। ਗੈਸ ਉੱਪਰ ਪੈਨ ਰੱਖ ਦਿੱਤਾ ਸੀ। ਇੱਕ ਚਮਚਾ ਪਾਵਾਂਗੇ ਆਪਾਂ ਜੀਰੇ ਦਾ, ਇੱਕ ਚਮਚਾ ਪਾਵਾਂਗੇ ਆਪਾਂ ਸੌਂਫ ਦਾ, ਇੱਕ ਚਮਚਾ ਪਾਵਾਂਗੇ ਆਪਾਂ ਸਰੋਂ ਦਾ, ਪੀਲੀ ਸਰੋਂ ਦਾ। ਤੇ ਇੱਥੇ ਲਏ ਸੀ ਮੈਂ ਥੋੜੇ ਜਿਹੇ, ਅੱਧਾ ਪੌਣਾ ਕੁ ਚਮਚਾ ਲਏ ਸੀ ਮੇਥੇ। ਮੇਥੇ ਮੈਂ ਘੱਟ ਲਏ ਸੀ, ਮੇਥੇ ਕੜਵੇ ਹੁੰਦੇ ਆ। ਤੇ ਇਹਨਾਂ ਨੂੰ ਆਪਾਂ ਹੁਣ ਲੋ ਫਲੇਮ ਤੇ ਭੁੰਨ ਲਵਾਂਗੇ। ਥੋੜੀ ਜਿਹੀ ਆਪਾਂ ਹਿੰਗ ਵੀ ਪਾਵਾਂਗੇ, ਹਿੰਗ ਦਾ ਟੇਸਟ ਵੀ ਬਹੁਤ ਵਧੀਆ ਅਚਾਰ ਦੇ ਵਿੱਚ ਆਉਂਦਾ ਆ। ਤੇ 2-3 ਮਿੰਟ ਵਾਸਤੇ ਮਸਾਲਿਆਂ ਨੂੰ ਭੁੰਨਾਂਗੇ। ਮਸਾਲਿਆਂ ਦੀ ਨਮੀ ਖਤਮ ਹੋ ਜਾਂਦੀ ਭੁੰਨ ਕੇ, ਤੇ ਭੁੰਨ ਕੇ ਮਸਾਲੇ ਪਾਈਏ ਤੇ ਇਹਦਾ ਟੇਸਟ ਵੀ ਬਹੁਤ ਵਧੀਆ ਹੁੰਦਾ ਅਚਾਰ ਦੇ ਵਿੱਚ। ਤੇ ਜ਼ਰੂਰ ਭੁੰਨ ਕੇ ਹੀ ਇਹ ਅਚਾਰ ਦੇ ਮਸਾਲਾ ਬਣਾਉਣਾ ਚਾਹੀਦਾ ਆ। ਮਸਾਲੇ ਨੂੰ ਆਪਾਂ ਠੰਡਾ ਕਰਕੇ ਤੇ ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲਵਾਂਗੇ। ਅਚਾਰ ਦੇ ਵਿੱਚ ਪਾ ਦੇਵਾਂਗੇ ਹੁਣ ਆਪਾਂ ਮਸਾਲੇ। ਇੱਥੇ ਲਿਆ ਸੀ ਇੱਕ ਚਮਚਾ ਜਵੈਣ ਦਾ, ਇੱਕ ਚਮਚਾ ਲਿਆ ਸੀ ਆਪਾਂ ਕਲੌਂਜੀ ਦਾ। ਤੇ ਇੱਥੇ ਜਿਹੜਾ ਮੈਂ ਮਸਾਲਿਆਂ ਨੂੰ ਦਰਦਰਾ ਜਿਹਾ ਮੈਂ ਬਰੀਕ ਕਰ ਲਿਆ ਸੀ, ਜ਼ਿਆਦਾ ਅਸੀਂ ਬਰੀਕ ਨਹੀਂ ਕੀਤਾ ਇਹਨੂੰ, ਬਿਲਕੁਲ ਮੈਂ ਦਰਦਰਾ ਜਿਹਾ ਇਸ ਤਰ੍ਹਾਂ ਦਾ ਕੀਤਾ ਸੀ। ਤੇ ਮਸਾਲਾ ਪਾ ਦੇਵਾਂਗੇ। ਤੇ ਇੱਥੇ ਲਿਆ ਸੀ ਮੈਂ 2 ਚਮਚ ਨਮਕ। ਇੱਥੇ ਲਈ ਸੀ ਆਪਾਂ ਲਾਲ ਮਿਰਚ ਦਾ ਪਾਊਡਰ। ਤੇ ਇੱਥੇ ਪਾਵਾਂਗੇ ਆਪਾਂ ਹਲਦੀ, ਇੱਕ ਚਮਚਾ ਹਲਦੀ ਦਾ। ਅਚਾਰ ਨੂੰ ਮਿਕਸ ਕਰ ਦੇਵਾਂਗੇ। ਨਿੰਬੂ ਮਿਰਚ ਦਾ ਅਚਾਰ ਬਹੁਤ ਜ਼ਿਆਦਾ ਟੇਸਟ ਲੱਗਦਾ ਤੇ ਬਣਦਾ ਵੀ ਬਹੁਤ ਵਧੀਆ ਆ, ਤੇ ਖਾਣਾ ਵੀ ਜ਼ਰੂਰੀ ਚਾਹੀਦਾ ਨਿੰਬੂ ਦਾ ਅਚਾਰ। ਤੇ ਇਹ ਹਾਜ਼ਮਾ ਵੀ ਬਹੁਤ ਵਧੀਆ ਹੈ, ਇਹਦੇ ਨਾਲ ਨਿੰਬੂ ਨਾਲ ਵਧੀਆ ਰਹਿੰਦਾ ਹੈ। ਨਿੰਬੂ ਜ਼ਰੂਰ ਆਪਾਂ ਨੂੰ ਲੈਣਾ ਚਾਹੀਦਾ ਰੋਟੀ ਦੇ ਨਾਲ। ਤੇ ਹੁਣ ਆਪਾਂ ਇੱਥੇ ਤੇਲ ਪਾ ਦੇਵਾਂਗੇ। ਤੇਲ ਨੂੰ ਮੈਂ ਠੰਡਾ ਕਰ ਲਿਆ ਸੀ। ਨਿੰਬੂ ਮਿਰਚਾਂ ਨੂੰ ਮੈਂ ਮਿਕਸ ਕਰ ਲਿਆ ਤੇ ਬਹੁਤ ਵਧੀਆ ਨਿੰਬੂ ਦਾ ਅਚਾਰ ਬਣ ਕੇ ਤਿਆਰ ਹੋਇਆ। ਜੇ ਤੁਹਾਨੂੰ ਮੇਰੇ ਅਚਾਰ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।